ਮੈਂ ਨਰਿੰਦਰ।
ਤੁਹਾਡੇ ਹਾਲਾਤ ਕਿਸ ਤਰ੍ਹਾਂ, ਕਿੰਨੇ ਸਾਲ ਤੋਂ ਹੋਈ ਹੈ?
ਇਹ ਕਾਫੀ ਟਾਈਮ ਦਾ ਹੋ ਗਏ, 3-4 ਸਾਲ ਹੋ ਗਏ। ਪੱਥਰੀਆਂ ਦੇ ਕਾਰਨ ਹੋਈ ਸੀ। ਪੱਥਰੀਆਂ ਦੇ ਕਾਰਨ ਦਰਦ ਬੜੀ ਹੁੰਦੀ, ਫਿਰ ਇੱਕ ਅਲਟਰਾਸਾਊਂਡ ਕਰਾਈਆਂ, ਪੱਥਰੀਆਂ ਆਈਆਂ, ਫਿਰ ਦੋ ਵਾਰੀ ਆਪਰੇਸ਼ਨ ਕਰਾਇਆ, ਫਿਰ ਆਈਆਂ ਹੁਣ ਤੀਜੀ ਵਾਰੀ, ਤੇ ਉਹਦੇ ਕਰ ਪਸ਼ ਪੈਣ ਦੇ ਕਾਰਨ ਗੁਰਦੇ ਕਹਿੰਦੇ ਖਰਾਬ ਹੋ ਗਏ।
ਮੈਡਮ, ਦੋ ਛੋਟੇ ਛੋਟੇ ਬੱਚੇ ਆ, ਕਿੰਨੀ ਉਮਰ ਹੈ, ਕੀ ਮਹਿਸੂਸ ਹੁੰਦਾ ਜਦੋਂ ਉਹ ਤੁਹਾਨੂੰ ਸਾਂਭਦੇ ਆ?
ਮੇਰੀ 28 ਸਾਲ। ਬਹੁਤ ਦੁੱਖ ਲੱਗਦਾ ਜਦੋਂ ਬੱਚੇ ਮੈਨੂੰ ਸੰਭਾਲਦੇ, ਮੈਂ ਬੱਚਿਆਂ ਨੂੰ ਸੰਭਾਲਾਂ, ਬੱਚੇ ਮੈਨੂੰ ਸੰਭਾਲਦੇ। ਫਿਰ ਵੇਖ ਕੇ ਮਨ ਤੇ ਦੁੱਖ ਤੇ ਆਉਂਦਾ ਵੀ ਮੈਂ ਬੱਚਿਆਂ ਦੀ, ਮਾਂ ਪਿਓ ਕੋਲ ਚੀਜ਼ਾਂ ਬੱਚੇ ਮੰਗਦੇ, ਮੈਂ ਬੱਚਿਆਂ ਕੋਲ ਮੰਗਦੀ ਹਾਂ। ਦੁੱਖ ਲੱਗਦਾ।
ਕੀ ਕਹਿਣਾ ਚਾਹੁੰਦੇ ਹੋ ਦਾਨੀ ਸੱਜਣਾ?
ਮੈਂ ਇਹੋ ਕਹਿਣਾ ਚਾਹੁੰਦੀ ਹਾਂ, ਮੇਰਾ ਇਲਾਜ ਹੋ ਜੇ। ਇਹ ਬਹੁਤ ਜ਼ਿਆਦਾ ਖਰਚਾ ਦੱਸਿਆ। ਮੈਂ ਇਹੋ ਬੇਨਤੀ ਕਰਦੀ ਇਹਨਾਂ ਦੇ ਗਾੜੀ, ਮੇਰਾ ਇਲਾਜ ਕਰਾ ਦਿਓ।
ਅਰੇ ਕੀ ਨਾਂ, ਕਿਹੜਾ ਪਿੰਡ ਜੀ?
ਅਮਨਦੀਪ ਸਿੰਘ, ਪਿੰਡ ਮਾਨ।
ਕੀ ਗੱਲ ਹੋਈ ਹੈ ਭੈਣ ਦੇ ਹਾਲਾਤ, ਉਮਰ ਕਿੰਨੀ ਹੈ ਤੇ ਕੀ ਗੱਲਬਾਤ ਹੋਈ?
28 ਸਾਲ ਇਹਨਾਂ ਦੀ ਉਮਰ ਹੈ। ਕੰਡੀਸ਼ਨ ਬਹੁਤ ਜ਼ਿਆਦਾ ਇਹਨਾਂ ਦੀ ਖਰਾਬ ਹੋ ਗਈ ਸੀ। ਇਹਨਾਂ ਦਾ ਨਰਿੰਦਰ ਕੌਰ ਹੈ ਪੇਸ਼ੈਂਟ ਦਾ ਨਾਮ।
ਕਿਸ ਤਰ੍ਹਾਂ ਹਾਲਾਤ ਹੋਏ ਹੈ?
ਬਹੁਤ ਜ਼ਿਆਦਾ ਇਹਨਾਂ ਦੇ ਪੱਥਰੀਆਂ ਦੇ ਕਾਰਨ ਹੋ ਗਈ ਹੈ। ਦੋ ਵਾਰੀ ਆਪਰੇਟ ਕਰਾ ਚੁੱਕਾ ਹੂੰ ਇਹਨਾਂ ਦੇ, ਫਿਰ ਦੁਬਾਰਾ ਜਦੋਂ ਵੀ ਸਕੈਨ ਕਰਾਈ ਦੀ 14 ਤੋਂ 15 ਪੱਥਰੀਆਂ ਇਹਨਾਂ ਦੇ ਆ ਚੁੱਕੀਆਂ ਫਿਰ ਵੀ, ਤੇ ਉਹਨਾਂ ਦੇ ਕਾਰਨ ਇਹਨਾਂ ਦੇ ਪੱਛ ਪੈ ਗਈ। ਪੱਛ ਕਾਰਨ ਦੇ ਕਰਕੇ ਇਹਨਾਂ ਦੀ ਕਿਡਨੀ ਨੂੰ ਪ੍ਰੋਬਲਮ ਹੋ ਗਈ ਆ ਵੀ ਜਿਹੜੀ ਡਾਕਟਰਾਂ ਨੇ ਕਹਿ ਤਾ ਵੀ ਕੱਢਣੀ ਪੈ ਸਕਦੀ ਆ, ਤੇ ਦੂਸਰੀ ਕਿਡਨੀ ਵੀ ਥੋੜ੍ਹੀ ਪ੍ਰੋਬਲਮ ਆਈ ਆ, ਤੇ ਅੱਗੇ ਵੀ ਇਹਨਾਂ ਦਾ ਆਪਰੇਸ਼ਨ ਹੋਣਾ। ਆਪਰੇਸ਼ਨ ਦਾ ਵੀ ਅਗਲਿਆਂ 2, 1.5, 2 ਲੱਖ ਖਰਚਾ ਰੁਪਇਆ ਦੱਸਿਆ ਸੀ, ਤੇ ਇਹ ਹਾਲੇ ਕੋਈ ਪੈਸੇ ਦਾ ਮੇਰੇ ਕੋਲ ਪ੍ਰਬੰਧ ਨਹੀਂ ਹੈਗਾ ਅੱਗੇ ਜਿਹੜਾ ਮੈਂ ਅਗਾੜੀ ਇਲਾਜ ਕਰਵਾ ਸਕਾਂ।
ਕਿੰਨਾ ਕੁ ਪੈਸਾ ਲਾ ਚੁੱਕੇ ਹੋ?
ਕੋਈ 7-8 ਲੱਖ ਰੁਪਇਆ ਇਹਨਾਂ ਦਾ ਖਰਚਾ ਲੱਗ ਚੁੱਕਾ ਪਹਿਲਾਂ।
ਕਿੱਥੋਂ ਇਹ ਪੈਸੇ ਆਏ, ਕਿੰਨਾ ਕਰਜ਼ਾ ਹੈ ਜਾਂ ਕੋਈ ਜਗ੍ਹਾ ਵੇਚੀ ਤੁਸੀਂ?
ਹਾਂਜੀ ਭਾਈ, ਥਾਂ ਥੋੜ੍ਹਾ ਜਿਹਾ ਜਗ੍ਹਾ ਉਹ ਵੇਚ ਛੱਡੀ, ਥੋੜ੍ਹੀ ਸਸਤੀ ਵੇਚ ਛੱਡੀ ਇਹਨਾਂ ਦੇ ਕਾਰਨ ਵੀ ਚਲੋ ਇਹਨਾਂ ਦੀ ਜਾਨ ਬਚ ਜੇਗੀ, ਥਾਂ ਤਾਂ ਫਿਰ ਵੀ ਬਣ ਜਾਣਗੇ, ਪਰ ਜੀਅ ਇੱਕ ਵਾਰੀ ਜਿਹੜਾ ਚੱਲ ਜਾਂਦਾ ਉਹ ਵਾਪਸ ਨਹੀਂ ਆਉਂਦਾ।
ਬੜਾ ਔਖਾ ਹੋ ਜਾਂਦਾ।
ਬਹੁਤ ਜ਼ਿਆਦਾ ਔਖਾ ਹੋ ਜਾਂਦਾ ਫਿਰ। ਬੱਚੇ ਛੋਟੇ ਛੋਟੇ ਆ, ਤੁਹਾਨੂੰ ਪਤਾ ਅੱਜ ਕੱਲ੍ਹ ਕੋਈ ਵੀ ਸੰਭਾਲਦਾ ਨਹੀਂ ਆ। ਕੋਈ ਆਪਣਾ ਆਂਢ ਗੁਆਂਢ, ਕੋਈ ਚਾਚਾ ਤਾਏ ਹੋਏ, ਉਹ ਵੀ ਨਹੀਂ ਸੰਭਾਲਦਾ। ਵੱਧ ਤੋਂ ਵੱਧ 10 ਦਿਨ ਰੋਟੀ ਖਵਾ ਦੇਣਗੇ, 15 ਦਿਨ, ਉਹ ਵੀ ਕੱਲ੍ਹ ਨੂੰ ਕਹਿਣਗੇ ਵੀ ਜਾ, ਜਿੱਥੇ ਤੇਰੀ ਮਾਂ ਗਈ ਤੂੰ ਵੀ ਨਾਲ ਹੀ ਜਾ।
ਭੈਣ ਦੇ ਹਾਲਾਤ ਇਹੋ ਜਿਹੇ ਨੇ, ਤੁਸੀਂ ਕੰਮ ਤੇ ਜਾ ਸਕਦੇ ਹੋ ਇਸ ਹਾਲਤ ਵਿੱਚ ਕਿ ਨਹੀਂ?
ਨਹੀਂ, ਮੈਂ ਕੰਮ 'ਤੇ ਨਹੀਂ ਗਿਆ। ਮੈਨੂੰ ਤਾਂ ਘੱਟੋ ਘੱਟ ਭਾਈ 7-8 ਮਹੀਨੇ ਹੋ ਗਏ ਮੈਂ ਘਰੇ ਰਹਿਣ ਦਿਆਂ। ਮੈਂ ਕੰਮ 'ਤੇ ਕਿਤੇ ਜਾਣ ਵੀ ਨਹੀਂ ਡਿਆ। ਵੱਧ ਤੋਂ ਵੱਧ ਕਿਤੇ ਹੀ ਆ ਕੋਈ 2-4 ਦਿਨ ਕੰਮ 'ਤੇ ਲੱਗ ਜਾਣਗੇ, ਕੋਈ 5-6 ਦਿਨ ਵਿਹਲਾ ਘਰੇ ਬੈਠਾ ਰਹਾਂਗਾ। ਇਸ ਤਰ੍ਹਾਂ ਦਾ ਸਿਸਟਮ ਹੈ। ਉਹ ਵੀ ਦਿਹਾੜੀ ਲਾਈ ਦੀ, ਇੱਕ ਘਰ ਦਾ ਸੌਦਾ ਪੱਤਾ ਲੈ ਆਈਦਾ। ਅਗਾੜੀ ਕ੍ਰਿਸ਼ਨ ਦਾ ਇਲਾਜ ਕਰਾਉਣ ਵਾਸਤੇ ਵੀ ਮੈਂ ਕੋਲ ਪੈਸਾ ਵੀ ਨਹੀਂ ਮੇਰੇ ਕੋਲ ਇਕੱਠਾ ਹੋ ਸਕਿਆ ਵੀ ਜਿਹੜਾ ਮੈਂ ਛੇਤੀ ਤੋਂ ਛੇਤੀ ਇਹਨਾਂ ਦਾ ਇਲਾਜ ਕਰਵਾ ਸਕਦਾ ਸੀ।
ਕੋਈ ਆਪਣਾ ਫੋਨ ਨੰਬਰ ਦੋ ਵਾਰੀ ਬੋਲ ਦਿਓ ਜਿੱਥੇ ਸੰਪਰਕ ਹੋਏ।
8727088107, 8727088107।
ਕੀ ਕਹਿਣਾ ਚਾਹੁੰਦੇ ਹੋ ਦਾਨੀ ਸੱਜਣ?
ਮੈਂ ਇਹਦੇ ਹੀ ਬੇਨਤੀ ਕਰਨਾ ਚਾਹੁੰਦਾ ਵੀ ਮੇਰਾ ਨੰਬਰ ਹੈ, ਸੰਪਰਕ ਮੇਰੇ ਨਾਲ ਕਰ ਸਕਦੇ, ਵੱਧ ਤੋਂ ਵੱਧ ਮੇਰੀ ਹੈਲਪ ਜਿੰਨੀ ਵੀ ਕਰ ਸਕਦੇ ਤੁਸੀਂ ਕਰੋ ਵੀ ਮੈਂ ਛੇਤੀ ਤੋਂ ਛੇਤੀ ਇਹਨਾਂ ਦਾ ਆਪਰੇਸ਼ਨ ਕਰਾ ਸਕਾਂ ਅਤੇ ਮੈਂ ਬੱਚਿਆਂ ਦੇ ਵਿੱਚ ਇਹਨਾਂ ਨੂੰ ਘਰ ਲੈ ਕੇ ਜਾ ਸਕਾਂ।